ਤੇ ਹੁਣ ਖਬਰਾਂ ਵਿਸਥਾਰ ਨਾਲ। ਅੱਸੂ ਦੇ ਨਰਾਤਿਆਂ ਦੀਆਂ ਰੌਣਕਾਂ ਅੱਜ ਤੋਂ ਸ਼ੁਰੂ ਹੋ ਗਈਆਂ ਹਨ। ਪਹਿਲਾਂ ਇਸੇ ਨਾਲ ਜੁੜੀ ਵੇਖਦੇ ਹਾਂ ਇੱਕ ਰਿਪੋਰਟ। ਅੱਜ ਤੋਂ ਅੱਸੂ ਦੇ ਨਰਾਤਿਆਂ ਦੀ ਸ਼ੁਰੂਆਤ ਹੋ ਗਈ ਹੈ ਤੇ ਨਰਾਤਿਆਂ ਦੇ ਨੌਂ ਦਿਨ ਦੇਸ਼ ਭਰ ਦੇ ਸ਼ਕਤੀ ਪੀਠਾਂ 'ਚ ਸ਼ਕਤੀ ਮਾਂ ਦੁਰਗਾ ਦੇ ਵੱਖੋ-ਵੱਖ ਨੌ ਸਰੂਪਾਂ ਦੀ ਵਿਸ਼ੇਸ਼ ਪੂਜਾ ਅਰਚਨਾ ਕੀਤੀ ਜਾਵੇਗੀ। ਇਸੇ ਦੇ ਤਹਿਤ ਬਠਿੰਡਾ ਸਮੇਤ ਮਾਲਵਾ ਖੇਤਰ ਦੇ ਮੰਦਰਾਂ 'ਚ ਭਗਤਾਂ ਦੀਆਂ ਖੂਬ ਰੌਣਕਾਂ ਵੇਖਣ ਨੂੰ ਮਿਲੀਆਂ। ਪਹਿਲੇ ਨਰਾਤੇ ਮੌਕੇ ਮਾਂ ਸ਼ੈਲਪੁੱਤਰੀ ਦੀ ਪੂਜਾ ਹੋਈ, ਜਿਸ ਦੇ ਚੱਲਦਿਆਂ ਬਠਿੰਡਾ ਵਿੱਚ ਵੀ ਸਵੇਰੇ ਵੱਡੇ ਤੜਕੇ ਤੋਂ ਹੀ ਭਗਤ ਪੂਜਾ ਅਰਚਨਾ ਦੇ ਲਈ ਮੰਦਰਾਂ 'ਚ ਪਹੁੰਚਣੇ ਸ਼ੁਰੂ ਹੋ ਗਏ। ਮਾਨਤਾ ਹੈ ਕਿ ਪਰਬਤ ਰਾਜ ਹਿਮਾਲਿਆ ਦੀ ਪੁੱਤਰੀ ਹੋਣ ਕਰਕੇ ਇਹ ਸ਼ੈਲਪੁੱਤਰੀ ਕਹਾਉਂਦੀ ਹੈ, ਜਿਨ੍ਹਾਂ ਦੀ ਪੂਜਾ ਦੇ ਨਾਲ ਸਭ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਇਸ ਦੌਰਾਨ ਮੰਦਰਾਂ 'ਚ ਪੁਜਾਰੀਆਂ ਨੇ ਨਰਾਤਿਆਂ ਦਾ ਮਹੱਤਵ ਦੱਸਦਿਆਂ ਮਾਂ ਦੁਰਗਾ ਦੀ ਮਹਿਮਾ ਦਾ ਬਖਾਨ ਕੀਤਾ ਤੇ ਇਸ ਦੌਰਾਨ ਮੰਦਰਾਂ 'ਚ ਪਹੁੰਚਣ ਵਾਲੇ ਭਗਤ ਵੀ ਬੇਹੱਦ ਉਤਸ਼ਾਹਿਤ ਨਜ਼ਰ ਆਏ।
ਸਾਡੇ ਨਰਾਤੇ ਚੱਲਦੇ ਆ ਮਾਤਾ ਜੀ ਦੇ। ਇਹ ਆਪਣੀ ਸ਼ਰਧਾ ਨਾਲ, ਕਿਸੇ ਦੀ ਸ਼ਰਧਾ ਪੰਜ ਵਰਤ ਰੱਖਣ, ਕਿਸੇ ਦੀ ਨੌ। ਇਹ ਨੌ ਦਿਨ ਨਰਾਤੇ ਚੱਲਦੇ ਆ, ਬਹੁਤ ਖੁਸ਼ੀਆਂ ਨਾਲ ਮਨਾਉਂਦੇ ਆ ਤੇ ਸਭ ਮਿਲ ਕੇ ਮਹਾਮਾਈ ਦਾ ਗੁਣਗਾਨ ਕਰਦੇ ਆ। ਘਰਾਂ 'ਚ ਵੀ ਆਈ ਬਸ ਗਣੇਸ਼ ਵੰਦਨਾ, ਸਰਸਵਤੀ ਵੰਦਨਾ ਤੇ ਮਹਾਮਾਈ ਦਾ ਗੁਣਗਾਨ ਕਰਕੇ, ਨੱਚ ਗਾ ਕੇ, ਝੂਮ ਝਾਮ ਕੇ। ਅਸ਼ਟਮੀ ਵਾਲੇ ਦਿਨ ਕੰਜਕਾ ਕਰਦੇ ਆ।
ਅੱਜ ਅਸੀਂ ਆਪਣੇ ਘਰ ਮਾਤਾ ਦੇ ਨਵਰਾਤਰੇ, ਫਸਟ ਨਵਰਾਤਰੇ ਤੇ ਅਸੀਂ ਕੀਰਤਨ ਕਰਾਉਣ ਲੱਗੇ ਹਾਂ। ਮਾਤਾ ਸ਼ੈਲਪੁੱਤਰੀ ਦਾ ਅੱਜ ਫਸਟ ਨਵਰਾਤਰਾ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਨੌ ਨਰਾਤੇ ਹੁੰਦੇ ਆ। ਸਾਰੇ ਆਪਣੇ ਨਰਾਤੇ ਰੱਖਦੇ ਵੀ ਹੈ, ਫਾਸਟ ਵੀ ਰੱਖਦੇ ਆ। ਕੋਈ ਸਾਰੇ ਰੱਖਦਾ ਹੈ, ਕੋਈ ਨੌ ਦੇ ਨੌ ਰੱਖਦਾ, ਕੋਈ ਲਾਸਟ ਦੋ ਰੱਖਦਾ ਹੈ। ਅਸ਼ਟਮੀ ਨੂੰ ਕੜਾਈਆਂ ਹੁੰਦੀਆਂ, ਕੰਜਕਾਂ ਬਿਠਾਈਆਂ ਜਾਂਦੀਆਂ ਤੇ ਸਾਡੇ ਤੇ ਮਾਤਾ ਦੀ ਅਪਾਰ ਕਿਰਪਾ ਕਿ ਅਸੀਂ ਪਹਿਲੇ ਨਰਾਤੇ ਆਪਣੇ ਘਰ ਕੀਰਤਨ ਕਰਾਉਣ ਲੱਗੇ ਹਾਂ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮਾਤਾ ਦੀ ਅਪਾਰ ਕਿਰਪਾ ਸਾਡੇ ਪਰਿਵਾਰ ਪਰਿਵਾਰ ਤੇ ਸਭ ਤੇ ਬਣੀ ਰਹੇ।
ਮਾਤਾ ਜੀ ਦਾ ਕੀਰਤਨ ਕਰਵਾਇਆ ਹੈਗਾ ਤੇ ਮਾਤਾ ਜੀ ਦੀ ਕਿਰਪਾ ਹੋਈ ਹੈ, ਅਪਾਰ ਕਿਰਪਾ ਹੋਈ ਹੈ। ਉਹਨਾਂ ਦੀ ਕਿਰਪਾ ਨਾਲ ਹੀ ਇਹ ਕੀਰਤਨ ਸੰਭਵ ਹੋ ਸਕਿਆ। ਜਿਵੇਂ ਤੁਹਾਨੂੰ ਪਤਾ ਹੀ ਹੈਗਾ ਵੀ ਇਸ ਤੋਂ ਪਹਿਲਾਂ ਸ਼ਰਾਧ ਚੱਲਦੀ ਸੀ, ਸ਼ਰਾਧ ਤੋਂ ਬਾਅਦ ਅੱਜ ਪਹਿਲਾ ਨਵਰਾਤਾ ਹੈਗਾ ਤੇ ਮਾਤਾ ਜੀ ਦੀ ਕਿਰਪਾ ਕਰਕੇ ਪਹਿਲੀ ਪਹਿਲੇ ਨਵਰਾਤੇ ਤੇ ਹੀ ਸਾਨੂੰ ਇਹ ਮਤਲਬ ਕਿ ਜਿਹੜਾ ਹੈਗਾ ਗਾ ਮਾਤਾ ਜੀ ਦੀ ਕਿਰਪਾ ਹੋਈ ਵੀ ਸਾਨੂੰ ਮਤਲਬ ਕਿ ਕੀਰਤਨ ਕਰਾਉਣ ਦਾ ਮੌਕਾ ਮਿਲਿਆ।
ਕਾਬਲੇ ਗੌਰ ਹੈ ਕਿ ਮਾਂ ਸ਼ੈਲਪੁੱਤਰੀ ਦੀ ਪੂਜਾ ਦਾ ਸਿਲਸਿਲਾ ਸਾਰਾ ਦਿਨ ਮੰਦਰਾਂ ਵਿੱਚ ਜਾਰੀ ਰਿਹਾ ਤੇ ਮੰਗਲਵਾਰ ਨੂੰ ਦੂਜੇ ਨਰਾਤੇ ਮੌਕੇ ਸ਼ਰਧਾਲੂਆਂ ਵੱਲੋਂ ਮਾਂ ਬ੍ਰਹਮਚਾਰਨੀ ਦੀ ਪੂਜਾ ਅਰਚਨਾ ਕੀਤੀ ਜਾਵੇਗੀ। ਸੁਖਮੰਦਰ ਸਿੰਘ ਦੇ ਨਾਲ bureau report, Fastway News, Bathinda Khabarnama.